ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੈਡ ਦੇ ਦਿਖਾ ਰਹੇ ਹਾਂ, ਸੇਲ ਆ, ਮਗਰ ਇਹਦੇ ਫੀਮੇਲ ਕਾਫ ਵੱਛੀ ਆ। ਰੇਟ ਡਿਟੇਲ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਲਵਪ੍ਰੀਤ ਸਿੰਘ, ਪਿੰਡ ਪੜਾਲ ਦੋਨਾ, ਜ਼ਿਲ੍ਹਾ ਕਪੂਰਥਲਾ ਭਾਜੀ।
ਠੀਕ ਹੈ, ਪਿੰਡ ਆਪਣਾ ਪੜਾਲ ਦੋਨਾ, ਜ਼ਿਲ੍ਹਾ ਕਪੂਰਥਲਾ ਆ ਗਿਆ।
ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
8557788703।
8557788703।
ਹਾਂਜੀ।
ਜਿਹੜਾ ਆਪਾਂ ਬੈੜ ਦੇਖ ਰਹੇ ਹਾਂ ਬਾਈ ਜੀ, ਕਿਹੜਾ ਸੂਆ ਸੂਈ ਹੈ ਇਹ?
ਵੀਰੇ ਦੂਜਾ ਸੂਆ।
ਦੂਜਾ ਸੂਆ ਸੂਈ ਆ, ਬੱਚਾ ਇਹਦੇ ਪਿੱਛੇ ਆ ਗਿਆ।
ਵੱਛੀ ਬਹੁਤ ਟੌਪ ਦੀ ਦਿੱਤੀ ਹੈ।
ਠੀਕ ਹੈ, ਸੋ ਵੱਛੀ ਦੇਖੋ, ਐਰ ਸ਼ਾਇਦ ਪ੍ਰਿੰਟ ਚ ਆ ਗਈ ਹੈ ਨਾ?
ਨਹੀਂ, ਲਾਇਆ ਉਹਨਾਂ ਨੇ ਜਰਸੀ ਦਾ ਹੀ, ਪਰ ਇਹਨੇ ਜਰਸੀ HF cross ਦੇਤੀ। ਬਰੀਡ ਬਹੁਤ ਆ ਵੱਛੀ ਦੀ।
ਜੀ।
ਦੇਖੋ ਛੋਟੇ ਛੋਟੇ ਕੰਨ ਆ, ਮੂੰਹ ਮੱਥਾ ਕਿੰਨਾ ਸੋਹਣਾ।
ਅੱਛਾ, ਨਾੜੂਆ ਨਾਲ ਆ ਜਮਾ ਹਨਾ?
ਨਾੜੂਆ ਤੀਜਾ ਦਿਨ ਅੱਜ ਵੀਰੇ, ਤੀਜਾ ਦਿਨ ਵੀ ਜਾ ਕੇ ਸਵੇਰ ਦੇ ਡੰਗ ਤਾਂ ਹੀ ਸ਼ੁਰੂ ਹੋਣਾ, ਮਤਲਬ ਪੂਰਾ ਹੋਣਾ।
ਜੀ, ਤੇ ਚੋਣ ਚਵਾਦੀ ਕਿਵੇਂ ਨਿਕਲੀ ਆ?
ਵੀਰੇ ਚੋਣ ਚਵਾਈ ਦੀ ਇੱਕ ਨੰਬਰ ਵਾ, ਹੱਥ ਦੀ ਚਵਾਈ ਵਾਲੀ ਆ।
ਜੀ।
ਆ ਦੇਖੋ।
ਅੱਛਾ, ਲੇਵਾ ਪੂਰਾ ਕੰਪੈਕਟ ਆ, ਫਿਟਨੈਸ ਵਾਲਾ ਜਮਾ ਹਨਾ?
ਹਾਂਜੀ ਹਾਂਜੀ, 24-25 ਕਿਲੋ ਤੋਂ ਸਟਾਰਟਿੰਗ ਹੋਊਗੀ ਬੈੜ ਦੀ।
ਜੀ, ਕਹਿਣ ਦਾ ਭਾਵ ਵੀ 20 ਕਿਲੋ ਤੋਂ ਬਾਹਰ ਬੋਲਾ ਇਹਨੇ ਸਟਾਰਟਿੰਗ ਕਰਿਆਗਾ।
ਹਾਂਜੀ, ਤੇ 29 ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾ।
ਠੀਕ ਹੈ, ਤੇ ਕਹਿਣ ਦਾ ਭਾਵ ਜਿਹੜਾ ਵੀਰ ਲੈਣ ਵਾਲਾ ਚੰਗੀ ਕੇਅਰ ਵਾਲਾ ਹੋਇਆ, ਜੀ ਕਹਿਣ ਦਾ ਭਾਵ 30 ਮੰਨ ਕੇ ਲੈ ਜੇ, ਬਾਕੀ ਅਗਲੇ ਦੀ ਸੇਵਾ ਤੇ ਡਿਪੈਂਡ ਆ ਹਨਾ?
ਹਾਂਜੀ, 30 ਕਿਲੋ ਤੋਂ ਬਾਹਰ ਪਾਊਗੀ। ਹਾਂਜੀ ਭਾਜੀ, ਦੋ ਟਾਈਮ ਤਿੰਨ ਟਾਈਮ ਚੋ ਕੇ ਜਾਵੇ ਆਪਣੇ ਘਰੋਂ।
ਜੀ।
ਪਤਾ ਬੈੜ ਇਦਾਂ ਦੀਆਂ ਬੈੜਾਂ ਹਨਾ 2-2 ਲੱਖ ਰੁਪਈਆ ਮੰਗਦੇ ਆ, ਪਰ ਆਪਾਂ ਨੂੰ ਹਨਾ 75 80 ਵਾਲਾ ਕੋਈ ਨਾ ਫੋਨ ਕਰੇ, ਲੱਖ ਰੁਪਈਏ ਚੋਂ ਮਾਣ ਤਾਣ ਨਹੀਂ ਹੋਣਾ।
ਜੀ। ਅੱਛਾ, ਲੱਖ ਰੁਪਏ ਦੇ ਵਿੱਚੋਂ ਮੌਕੇ 'ਤੇ ਥੋੜਾ ਬਹੁਤਾ।
ਦੋ ਟਾਈਮ ਤਿੰਨ ਟਾਈਮ ਜਿੱਦਾਂ ਮਰਜ਼ੀ ਚੋ ਕੇ ਜਾਵੇ, 22-23 ਕਿਲੋ ਤੋਂ ਸਟਾਰਟਿੰਗ ਹੀ ਆ ਬੈੜ ਦੀ।
ਅੱਛਾ, 11 ਕਿਲੋ ਪਰ ਟਾਈਮ ਦਾ ਦੁੱਧ ਹੈਗਾ ਮੰਨ ਕੇ ਚੱਲ।
ਹਾਂਜੀ ਹਾਂਜੀ,
ਤੇ ਰੇਟ ਇਹਦਾ ਆ ਗਿਆ ਲੱਖ ਰੁਪਈਆ, ਗੁੰਜਾਇਸ਼ ਮਾੜੀ ਮੋਟੀ ਹੋ ਜਾਊਗੀ।
ਲੱਖ ਰੁਪਈਆ। ਹਾਂਜੀ, ਮਾਣ ਤਾਣ ਕਰ ਦਵਾਂਗੇ, ਗਰੰਟੀ ਜੇਰ ਦੀ ਭਾਜੀ।
ਤੇ ਜੇਰ ਜੂਰ ਬਿਲਕੁਲ ਡਨ ਆ। ਤੋਰਿਓ ਬਾਹਰ ਨੂੰ। ਸੋ ਵੀਰੋ, ਕੱਦ ਵਗੈਰਾ ਬੈਠ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ ਤੇ ਚੰਗੀ ਵਜਨ ਵਜੂਦ ਵਾਲੀ। ਰੇਟ ਲੱਖ ਰੁਪਈਆ। ਦੁੱਧ ਦੀ ਗੱਲ ਕਰੀਏ 25 ਕਿਲੋ ਤੋਂ ਲੈ ਕੇ 30 ਕਿਲੋ ਦੇ ਵਿੱਚ ਵਿੱਚ ਬੈਠ ਤੁਹਾਨੂੰ ਦੁੱਧ ਪਾਊਗੀ ਤੇ ਕੋਈ ਸੀਨਾ ਵੀ ਨਾ ਮੰਨੇ। ਤੇ ਬਾਕੀ ਲੇਵਾ ਬਿਲਕੁਲ ਫਿਟਨੈਸ ਵਾਲਾ, ਕੰਪੈਕਟ ਹਵਾਨਾ। ਤੇ ਅੱਜ ਤੀਜਾ ਦਿਨ ਸੂਆ, ਜੇਰ ਧਾਰ
ਬਹੁਤ ਸਾਫ ਆ ਭਾਜੀ।
ਠੀਕ ਆ, ਬਿਲਕੁਲ ਕੰਮ ਡਨ ਆ, ਉਸ ਗੱਲੋਂ ਬੰਦਾ ਬੇਫਿਕਰ ਹੋ ਜੇ ਹਨਾ।
ਹਾਂਜੀ
ਤੇ ਬਾਕੀ ਚੋਣ ਚਵਾ ਚਾਹੇ ਹੱਥੀਂ ਚਵਾਈ ਕਰ ਲਓ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਬੈੜ ਦੇ ਥਣ ਲੱਗਿਆ ਵਾ।
ਹਾਂਜੀ
ਸੋ ਵੀਰੋ, ਲੇਵਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ, ਸੋਹਣਾ ਫਿਟਨੈਸ ਵਾਲਾ ਲੇਵਾ, ਪਾਸੇ ਤੋਰ ਦੇ। ਸੋ ਬੱਚਾ ਇਹਦੇ ਪਿੱਛੇ ਹੈਗਾ, ਫੀਮੇਲ ਕਾਫ ਵੱਛੀ ਆ ਤੇ ਤਾਜੀ ਸੂਈ ਸਵਾਈ, ਐਰ ਸ਼ਹਿਰ ਦੀ ਕੈਟਾਗਰੀ ਦੇ ਵਿੱਚ ਵੱਛੀ ਹੈਗੀ ਤੇ ਨਾੜੂਆ ਵਗੈਰਾ ਬਿਲਕੁਲ ਨਾਲ ਆ। ਤੇ ਲੱਖ ਰੁਪਏ ਜੋ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹਾਂਜੀ,
ਤੇ ਨੰਬਰ ਬੋਲ ਜੀ ਬਾਈ ਦੁਬਾਰੇ ਆਪਣਾ।
8557788703।
8557788703, ਪਿੰਡ ਪੜਾਲ ਦੋਨਾ, ਜ਼ਿਲ੍ਹਾ ਕਪੂਰਥਲਾ। ਸੋ ਵੀਰੋ, ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ ਤੁਸੀਂ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲ ਜਾਏ ਕਿਸੇ ਨਵੀਂ ਹੋਰ ਵੀਡੀਓ।